ਨਹੀਂ ਲੱਭਦਾ ਬਚਪਨ ਫੇਰ ਜਵਾਨੀ ਲੱਭੇ ਨਾ, ਨਹੀਂ ਲੱਭਦਾ ਬਚਪਨ ਫੇਰ ਜਵਾਨੀ ਲੱਭੇ ਨਾ, ਮਾਂ ਵਰਗਾ ਕੋਈ ਦੁਨੀਆ ਦੇ ਵਿੱਚ ਦਾਨੀ ਲੱਭੇ ਨਾ। ਉਹ ਮਿੱਠੀਆਂ ਮਿੱਠੀਆਂ ਮੁੜ ਕੇ, ਮਿੱਠੀਆਂ ਮਿੱਠੀਆਂ ਮੁੜ ਕੇ ਫੇਰ ਦੁਆਵਾਂ ਲੱਭਦੀਆਂ ਨਹੀਂ, ਜੇ ਤੁਰ ਜਾਣ ਜਹਾਨੋਂ ਮੁੜ ਕੇ ਮਾਵਾਂ ਲੱਭਦੀਆਂ ਨਹੀਂ, ਜੇ ਤੁਰ ਜਾਣ ਜਹਾਨੋਂ ਮੁੜ ਕੇ ਮਾਵਾਂ ਲੱਭਦੀਆਂ ਨਹੀਂ, ਹੋ ਲੋਕੋ ਮਾਵਾਂ ਲੱਭਦੀਆਂ ਨਹੀਂ, ਹਾਏ ਲੋਕੋ ਮਾਵਾਂ ਲੱਭਦੀਆਂ ਨਹੀਂ।
ਵਧੀਆ ਇਹ ਸਪੋਰਟ ਹੀ ਹੁੰਦੀ ਹੈ ਨਾ।
ਅਮੀਰ ਸਿੰਘ ਹੈਗੇ ਆਦਮਪੁਰ ਤੋਂ ਭਾਜੀ, ਜਨਤਾ ਫਰਨੀਚਰ ਵਾਲੇ ਆ।
ਜੀ।
ਅਮੀਰ ਸਿੰਘ ਜੀ ਬਹੁਤ ਮੇਰਾ ਅੱਛੇ ਦੋਸਤ ਆ, ਮੇਰੇ ਭਰਾਵਾਂ ਵਰਗੇ।
ਜੀ।
ਉਹਨਾਂ ਨੇ ਮੇਰੇ ਨਾਲ ਬਹੁਤ ਪਿਆਰ ਕੀਤਾ ਸ਼ੁਰੂ ਤੋਂ।
ਜੀ।
ਤੋਂ ਸਭ ਤੋਂ ਪਹਿਲਾਂ ਤਾਂ ਮੇਰੇ ਵੱਡੇ ਵੀਰ ਸੁਰਜੀਤ ਸਿੰਘ ਹੈ ਨਾ, ਉਹਨਾਂ ਨੇ ਮੇਰੇ ਨਾਲ ਪਿਆਰ ਦਿੱਤਾ ਪੂਰਾ ਉਹਨਾਂ ਨੇ।
ਜੀ। ਜੀ।
ਜਗਦੀਸ਼ ਰਾਮ ਮੇਰੇ ਤੋਂ ਵੱਡੇ ਭਾਈ ਸਾਹਿਬ, ਉਹ ਵੀ ਉਹਨਾਂ ਨੇ ਬੜਾ ਪਿਆਰ ਦਿੱਤਾ ਹੈ।
ਜੀ।
ਉਸ ਤੋਂ ਬਾਅਦ ਸਾਡੇ ਇੱਥੋਂ ਜੇ ਆਪਾਂ ਟਾਂਡੇ ਸ਼ਹਿਰ ਤੋਂ ਲਾਉਂਦੇ ਆ, ਹੀਰਾ ਲਾਲ ਭੱਟੀ ਆ ਮੁੰਡਾ, ਮੇਰਾ ਸ਼ੁਰੂ ਤੋਂ ਮੇਰੇ ਨਾਲ ਬਚਪਨ ਜੁੜਿਆ, ਜਦੋਂ ਦੇ ਆਪਾਂ ਸਟੇਜਾਂ ਲਾਉਂਦੇ ਨਾਲ ਹੀ ਮੇਰੇ ਤੁਰਿਆ।
ਜੀ। ਜੀ।
ਤੇ ਬਹੁਤ ਵੱਡਾ ਨਾਮ ਹੈ ਜਿਹੜਾ ਇੱਕ ਜਿਨ੍ਹਾਂ ਨੇ ਮੇਰਾ ਮਤਲਬ ਪੈਸੇ ਪੱਖੋਂ ਹੀ ਬੜੀ ਮੇਰੀ ਹੈਲਪ ਕੀਤੀ, ਸਿੱਧੀ ਜੀ ਗੱਲ ਹੈ।
ਜੀ।
ਲਖਵੀਰ ਸਿੰਘ ਗੋਲਾ, ਗੋਲਾ ਭਾਜੀ ਮਿਆਣੀ ਤੋਂ ਮਸ਼ਹੂਰ ਆ।
ਇਹ ਖਰੀ ਤਕਦੀਰ ਕਰ ਦਿੰਦੇ ਨੇ, ਖੋਟੀਓਂ ਇਹ ਖਰੀ ਤਕਦੀਰ ਕਰ ਦਿੰਦੇ ਨੇ। ਉਹ ਕਿਸੇ ਤੋਂ ਨਾ ਹੋਵੇ, ਉਹ ਕਿਸੇ ਤੋਂ ਨਾ ਹੋਵੇ ਜੋ ਫਕੀਰ ਕਰ ਦਿੰਦੇ ਨੇ, ਉਹ ਕਿਸੇ ਤੋਂ ਨਾ ਹੋਵੇ ਜੋ ਫਕੀਰ ਕਰ ਦਿੰਦੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang TV, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਹਰ ਵਾਰ ਦੀ ਤਰ੍ਹਾਂ ਕੋਈ ਨਾ ਕੋਈ ਨਵੀਂ ਸ਼ਖਸੀਅਤ ਨੂੰ ਆਪਣੇ ਚੈਨਲ ਦੇ ਉੱਤੇ ਰੂਬਰੂ ਕਰਾਉਂਦੇ ਹਾਂ। ਅੱਜ ਆਪਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਇੱਕ ਐਸੀ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹੈਗੇ ਹਾਂ, ਕਿਉਂਕਿ ਜ਼ਿਲ੍ਹਾ ਹੁਸ਼ਿਆਰਪੁਰ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਬੜੇ ਤਗੜੇ ਤਗੜੇ ਨਾਮਵਰ ਕਲਾਕਾਰ ਦਿੱਤੇ ਹੈਗੇ, ਜਿਨ੍ਹਾਂ ਵਿੱਚੋਂ ਆਪਾਂ ਗੱਲ ਕਰੀਏ ਮਨਮੋਹਨ ਵਾਰਸ ਭਰਾ, ਜਿਹੜੇ ਵਾਰਸ ਭਰਾ ਹੈਗੇ ਆ, ਤੇ ਆਪਣੇ ਦੇਬੀ ਮਖਸੂਸਪੁਰੀ ਜੀ, ਸੁਰਿੰਦਰ ਸਰਤਾਜ ਜੀ ਔਰ ਹੋਰ ਵੀ ਅਨੇਕਾਂ ਸਾਰੇ ਬਹੁਤ ਸਾਰੇ ਆਪਣੇ ਮਿਊਜ਼ਿਕ ਇੰਡਸਟਰੀ ਨੂੰ ਕਲਾਕਾਰ ਦਿੱਤੇ ਗਏ। ਉਹਨਾਂ ਕਲਾਕਾਰਾਂ ਦੀ ਸੂਚੀ ਦੇ ਵਿੱਚੋਂ ਅੱਜ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਸਾਡੇ ਨਾਲ ਮੌਜੂਦ ਆ ਜਨਾਬ ਗੁਰਮੀਤ ਗੈਰੀ ਜੀ। ਗੁਰਮੀਤ ਗੈਰੀ ਜੀ, ਤੁਹਾਡਾ ਸਾਡੇ Punjabi Rang TV ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦੀ ਹਾਂ ਤੁਹਾਡੇ ਜੀ। Punjabi Rang TV ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਆ ਕੇ ਤਾਂ ਮੈਨੂੰ ਇਹ ਬਹੁਤ ਵੱਡਾ ਮਾਣ ਦਿੱਤਾ ਜੀ। Thank you, ਧੰਨਵਾਦ ਜੀ।
ਗੈਰੀ ਸਾਹਿਬ, ਆਪਾਂ ਤੁਹਾਡੇ ਨਾਲ ਤੁਹਾਡੇ ਪਿਛੋਕੜ ਬਾਰੇ ਕੁਝ ਗੱਲਬਾਤ ਕਰਾਂਗੇ, ਤੁਹਾਡੇ ਮਿਊਜ਼ਿਕ ਕੈਰੀਅਰ ਬਾਰੇ ਗੱਲਬਾਤ ਕਰਾਂਗੇ, ਤੁਹਾਡੀ ਗਾਇਕੀ ਦੇ ਸਫ਼ਰ ਬਾਰੇ ਗੱਲਬਾਤ ਕਰਾਂਗੇ। ਗੈਰੀ ਸਾਹਿਬ, ਆਪਾਂ ਆਪਣੇ ਪਿਛੋਕੜ ਬਾਰੇ ਪਹਿਲਾਂ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਜਾਣਕਾਰੀ ਦਿਓ ਕਿ ਤੁਸੀਂ ਕਿੱਥੋਂ ਹੋ, ਆਪਣੀ ਫੈਮਿਲੀ 'ਚ ਕੌਣ ਕੌਣ ਹੈਗਾ?
ਮੇਰੇ ਪਰਿਵਾਰ ਵਿੱਚ ਜੀ ਸਾਡਾ ਪਿੰਡ ਹੈਗਾ ਦਵਾਖਰੀ, ਬੋਦਲਾ ਪਿੰਡ ਹੈ, ਗਰਨਾ ਸਾਹਿਬ ਦੇ ਨਾਲ ਸਾਡਾ ਪਿੰਡ ਦਵਾਖਰੀ ਪਿੰਡ ਦਾ ਜੀ।
ਠੀਕ ਹੈ ਜੀ।
ਔਰ ਪਰਿਵਾਰ ਵਿੱਚ ਆਪਾਂ 8 ਭੈਣ ਭਾਈ ਹਾਂ।
ਠੀਕ ਹੈ ਜੀ।
ਤੋ ਸਾਡੇ ਫਾਦਰ ਸਾਹਿਬ ਔਰ ਮਦਰ ਸਾਹਿਬ ਦੋਨੋਂ ਹੀ ਡੈਥ ਹੋ ਚੁੱਕੀ ਆ। ਬਾਕੀ ਸਾਡਾ ਪਰਿਵਾਰ ਫੈਮਿਲੀ ਇਸ ਵੇਲੇ ਵਧੀਆ ਹੈ, ਬਹੁਤ ਆਨੰਦ ਚ ਹੈ ਜੀ।
ਓਕੇ ਜੀ। ਠੀਕ ਹੈ। ਅੱਛਾ ਗੈਰੀ ਸਾਹਿਬ, ਗਾਇਕੀ ਦੇ ਖੇਤਰ ਦੇ ਵਿੱਚ ਆਉਣ ਦਾ ਸਬੱਬ ਕਿਵੇਂ ਬਣਿਆ ਸਾਡਾ?
ਸਬੱਬ ਕਾਹਦਾ ਜੀ, ਮੈਨੂੰ ਬਚਪਨ ਤੋਂ ਹੀ ਲਗਨ ਸੀਗੀ ਜਿਹੜੀ ਗਾਇਕੀ ਦੀ ਆ।
ਓਕੇ ਜੀ।
ਉਹ ਪ੍ਰਮਾਤਮਾ ਵੱਲੋਂ ਹੀ ਬਚਪਨ ਤੋਂ, ਪਹਿਲੀ ਚ ਮੇਰੇ ਖਿਆਲ ਆਪਾਂ ਸਕੂਲ ਮੈਂ ਗਿਆ ਸੀ ਤਾਂ ਉਦੋਂ ਹੀ ਗਾਉਣ ਲੱਗ ਪਿਆ ਸੀ ਜਾ ਕੇ।
ਓਕੇ ਜੀ।
ਹਾਂਜੀ ਹਾਂਜੀ, ਇਹ ਬਚਪਨ ਤੋਂ ਹੀ ਚੇਟਕ ਲੱਗੀ ਆ ਜੀ।
ਠੀਕ ਹੈ, ਠੀਕ ਹੈ।
ਬਿਲਕੁਲ।
ਅੱਛਾ, ਸਾਡੀ ਫੈਮਿਲੀ 'ਚ ਕੋਈ ਗਾਉਂਦਾ ਸੀ ਜਾਂ ਸਾਡੇ ਪਰਿਵਾਰ ਵਿੱਚ ਕੋਈ ਗਾਉਂਦਾ ਸੀ ਜਿਨ੍ਹਾਂ ਵੱਲ ਦੇਖ ਕੇ ਤੁਹਾਡੇ ਦਿਮਾਗ ਦੇ ਅੰਦਰ ਵੀ ਕੀੜਾ ਜਾਗਿਆ ਕਿ ਮੈਂ ਵੀ ਯਾਰ ਗਾਇਕੀ ਖੇਤਰ 'ਚ ਆਪਣਾ ਨਾਮ ਬਣਾਵਾਂ?
ਮੇਰੇ ਪਰਿਵਾਰ 'ਚ ਵੈਸੇ ਕੋਈ ਏਡਾ ਤਾਂ ਨਹੀਂ ਸੀ, ਪਰ ਫਿਰ ਵੀ ਮੇਰੇ ਵੱਡੇ ਭਾਈ ਸਾਹਿਬ ਸੁਰਜੀਤ ਸਿੰਘ, ਉਹ ਗੁਣਗੁਣਾਉਂਦੇ ਹੁੰਦੇ ਸੀ, ਕੁਛ ਨਾ ਕੁਛ ਗਾਉਂਦੇ ਰਹਿੰਦੇ ਹੁੰਦੇ।
ਓਕੇ।
ਉਹਨਾਂ ਨੂੰ ਦੇਖ ਕੇ ਕੁਛ ਮੈਨੂੰ ਆਇਆ, ਪਰ ਬਾਅਦ ਵਿੱਚ ਐਸਾ ਮੋੜ ਆਇਆ ਵੀ ਉਹ ਕਹਿੰਦੇ ਹੁੰਦੇ ਵੀ ਬਸ ਬਈ ਤੂੰ ਹੀ ਵਧੀਆ ਆ, ਵੀ ਤੂੰ ਯਾਰ ਜ਼ਿਆਦਾ ਵਧੀਆ, ਕਿਉਂਕਿ ਉਹਨੂੰ ਲਗਨ ਬਹੁਤ ਸੀ ਸ਼ੁਰੂ ਤੋਂ ਜੀ।
ਫਿਰ ਪਿੱਛੇ ਮੁੜ ਕੇ ਨਹੀਂ। ਠੀਕ ਹੈ, ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ।
ਫੇਰ ਨਹੀਂ ਦੇਖਿਆ ਪਿੱਛੇ ਮੁੜ ਕੇ ਜੀ, ਬੜੀ ਕਿਰਪਾ ਹੋਈ ਪਰਮਾਤਮਾ ਦੀ।
ਅੱਛਾ ਗੈਰੀ ਸਾਹਿਬ, ਮਿਊਜ਼ਿਕ ਦੀਆਂ ਬਰੀਕੀਆਂ ਕਿਹਨਾਂ ਦੇ ਕੋਲੋਂ ਤੁਸੀਂ ਸਿੱਖੇ, ਜਾਣੀ ਕਿ ਤੁਹਾਡੇ ਉਸਤਾਦ ਜੀ ਕੌਣ ਨੇ ਜਿਨ੍ਹਾਂ ਕੋਲੋਂ ਤੁਸੀਂ ਮਿਊਜ਼ਿਕ ਦੀਆਂ ਬਰੀਕੀਆਂ ਸਿੱਖ ਕੇ ਅੱਜ ਗਾਇਕੀ ਖੇਤਰ ਵਿੱਚ ਵਧੀਆ ਨਾਮ ਕਮਾਇਆ?
ਵਾਹ, ਕਿਆ ਬਾਤ, ਬਹੁਤ ਵਧੀਆ ਕੁਐਸਚਨ ਤੁਹਾਡਾ। ਐਕਚੁਅਲ ਦੇ ਵਿੱਚ ਮੈਂ ਨਾ ਜਦੋਂ ਕਿ ਮੈਨੂੰ ਗਾਇਕੀ ਸੋਹਣੀ ਆਪਣੇ ਆਪ ਨੂੰ ਲੱਗਾ ਕਿ ਮੈਂ ਵਧੀਆ ਗਾਉਣਾ, ਉਦੋਂ ਕਿ ਮੈਂ sardool skander ਜੀ ਨੂੰ ਆਪਣਾ ਆਈਡਲ ਮੰਨਦਾ ਹੁੰਦਾ ਸੀ, ਕਿਉਂਕਿ ਮੈਂ ਉਹਨਾਂ ਨੂੰ ਬਹੁਤ ਸੁਣਦਾ ਹੁੰਦਾ ਸੀ, ਹਰ ਗਾਣਾ ਫੋਲੋ ਕਰਨਾ ਉਹਨਾਂ ਦਾ, ਹੈ ਨਾ।
ਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਵਾਹਿਗੁਰੂ ਨੇ ਕਿਰਪਾ ਹੀ ਇਦਾਂ ਦੀ ਕੀਤੀ ਮੇਰੇ ਤੇ ਕਿ ਮੈਨੂੰ ਉਸਤਾਦੋਂ ਕੇ ਉਸਤਾਦ ਮਿਲੇ, ਉਸਤਾਦ ਭਾਈ ਦਿਲਬਾਗ ਸਿੰਘ, ਭਾਈ ਦਿਲਬਾਗ ਸਿੰਘ ਬੋਦਲਾ, ਗਰਨਾ ਸਾਹਿਬ ਦੇ ਨਾਲ ਪਿੰਡ ਉਹਨਾਂ ਦਾ ਬੋਦਲਾ ਪੈਂਦਾ ਜੀ, ਜਿਨ੍ਹਾਂ ਦੀ ਆਸ਼ੀਰਵਾਦ ਦਾ ਸਦਕਾ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਓਕੇ। ਓਕੇ ਜੀ।
ਉਹਨਾਂ ਨੇ ਮੈਨੂੰ ਬਹੁਤ ਕੁਝ ਸਿਖਾਇਆ ਔਰ ਬੜਾ ਬਹੁਤ ਪਿਆਰ ਦਿੱਤਾ ਜੀ ਉਹਨਾਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਜੀ।
ਅੱਛਾ, ਆਪਣੇ ਗਾਇਕੀ ਖੇਤਰ ਵਿੱਚ ਆਪਾਂ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਮੈਨੂੰ ਲਗਭਗ 25 ਤੋਂ 30 ਸਾਲ ਹੋ ਚੁੱਕੇ ਆ ਜੀ।
ਓਕੇ ਜੀ।
ਹਾਂਜੀ ਹਾਂਜੀ,
ਜਾਣੀ ਕਿ ਸਾਡੀ ਉਮਰ ਦੇ ਜਿੰਨੀ ਤੁਹਾਨੂੰ ਗਾਇਕੀ ਦਾ ਤਜਰਬਾ ਹੋ ਗਿਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਠੀਕ ਹੈ।
ਚਲੋ,
ਅੱਛਾ ਗੈਰੀ ਸਾਹਿਬ, ਜਦੋਂ ਆਪਾਂ ਗਾਉਣ ਦੀ ਸ਼ੁਰੂਆਤ ਕੀਤੀ, ਆਪਾਂ ਪਹਿਲਾ ਸਟੇਜ ਸਾਂਝੀ ਆਪਾਂ ਕਿੱਥੇ ਕੀਤੀ, ਜਾਂ ਕਿ ਜਦੋਂ ਸਟੇਜਾਂ ਸ਼ੁਰੂ ਕੀਤੀਆਂ ਤੁਸੀਂ ਗਾਉਂਦੇ ਆ, ਪਹਿਲੀ ਸਟੇਜ ਕਿੱਥੇ ਕੀਤੀ? ਜੇਕਰ ਯਾਦ ਆ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਦੱਸਣਾ ਕਿ ਜਦੋਂ ਪਹਿਲੀ ਵਾਰੀ ਸਟੇਜ ਉੱਤੇ ਚੜ੍ਹੇ ਉਹ ਉਸ ਵੇਲੇ ਮਨ ਨੂੰ ਕਿਹੋ ਜਿਹਾ ਮਹਿਸੂਸ ਹੋਇਆ?
ਪਹਿਲੀ ਵਾਰ ਮੈਂ ਐਕਚੁਅਲੀ ਜਿੱਦਾਂ ਧਾਰਮਿਕ ਤਾਂ ਮੈਂ ਗਾਉਂਦਾ ਹੁੰਦਾ ਸੀ ਇਦਾਂ ਹੀ ਲੋਕਾਂ ਵਿੱਚ ਜਾ ਕੇ ਮਾੜਾ ਮੋਟਾ, ਪਰ ਜਿਹੜੀ ਵਧੀਆ ਸਟੇਜ ਮੈਂ ਸਾਂਝੀ ਕੀਤੀ ਨਾ ਪਹਿਲੀ ਵਾਰ, ਉਹ ਮੈਨੂੰ ਅੱਜ ਵੀ ਯਾਦ ਆ ਕਿ ਦਸੂਹੇ ਸਟੇਡੀਅਮ ਪ੍ਰੋਗਰਾਮ ਸੀਗਾ, ਸਟੇਡੀਅਮ ਦੇ ਵਿੱਚ ਉੱਥੇ surjit bandrakhia ਜੀ ਆਏ ਸਨ ਤੇ ਉਹਨਾਂ ਦੇ ਨਾਲ ਮੇਰੀ ਵੀ ਸਟੇਜ ਸੀਗੀ।
ਜੀ। ਓਕੇ। ਅੱਛਾ ਜੀ।
ਪਹਿਲਾਂ ਮੈਂ ਗਾਇਆ ਸੀ ਤੇ ਉਸ ਤੋਂ ਬਾਅਦ surjit bandrakhia ਜੀ ਨੇ ਗਾਇਆ ਸੀ ਔਰ ਬਹੁਤ ਜ਼ਿਆਦਾ, ਬਹੁਤ ਵਧੀਆ, ਬਹੁਤ ਆਨੰਦ ਆਇਆ ਸੀਗਾ, ਬਹੁਤ ਚੰਗਾ ਲੱਗਾ ਸੀ।
ਅੱਛਾ ਜੀ। ਅੱਛਾ ਜੀ। ਤੇ ਚਲੋ, ਅੱਛਾ, ਜਦੋਂ surjit bandrakhia ਸਾਹਿਬ ਦੇ ਨਾਲ ਤੁਸੀਂ ਸਟੇਜ ਸਾਂਝੀ ਕੀਤੀ, ਉਸ ਵੇਲੇ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਇਆ?
ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਾ ਸੀ, ਕਿਉਂਕਿ ਉਹ ਉਸ ਵੇਲੇ ਸਟਾਰ ਕਲਾਕਾਰ ਸੀਗੇ ਤੇ ਮੈਂ ਤਾਂ ਸ਼ੁਰੂ ਹੋਇਆ ਸੀਗਾ, ਹੈ ਨਾ।
ਓਕੇ। ਠੀਕ ਹੈ ਜੀ।
ਪਰ ਉੱਥੇ ਆਡੀਅੰਸ ਨੇ ਜਦੋਂ ਸੁਣਿਆ ਸੀ ਤਾਂ ਬਹੁਤ ਲੋਕਾਂ ਨੇ ਕਿਹਾ ਸੀ ਕਿ ਯਾਰ ਇਹ ਮੁੰਡਾ ਜਿਹੜਾ ਪਹਿਲਾਂ ਗਾ ਕੇ ਗਿਆ ਨਾ, ਇਹ ਬਹੁਤ ਹੀ ਸੋਹਣਾ ਗਾ ਕੇ ਗਿਆ।
ਠੀਕ ਹੈ ਜੀ।
ਚਲੋ ਇਹ ਵੀ ਕੋਈ ਕਿਰਪਾ ਹੈ ਨਾ, ਉਸ ਪਰਮਾਤਮਾ ਦੀ ਕਿਰਪਾ ਸੀਗੀ। ਹਾਂਜੀ।
ਠੀਕ ਹੈ। ਅੱਛਾ, ਜਦੋਂ ਤੁਸੀਂ ਗਾਇਕੀ ਖੇਤਰ ਵਿੱਚ ਆ ਗਏ, ਫਿਰ ਕੈਸਟਾਂ ਦਾ ਦੌਰ ਆਪਣਾ ਕਦੋਂ ਸ਼ੁਰੂ ਹੋਇਆ, ਵੀ ਪਹਿਲੀ ਕੈਸਟ ਆਪਣੀ ਕਦੋਂ ਆਈ ਹੈ?
ਕੈਸਟਾਂ ਦਾ ਦੌਰ ਤਾਂ ਕਾਫੀ ਦੇਰ ਦਾ ਚੱਲਦਾ ਪਿਆ ਜੀ, ਮੇਰਾ ਖਿਆਲ ਆ ਕੋਈ 94 95 ਤੋਂ।
ਚੱਲਦਾ ਪਿਆ ਇਹ ਕੈਸਟਾਂ ਦਾ ਦੌਰ ਹੈ ਨਾ।
ਓਕੇ।
ਪਹਿਲੀ ਕੈਸਟ ਜਿੱਦਾਂ ਆਈ ਸੀ, ਗੱਲ ਸੁਣ ਕੁੜੀ ਆਈ ਸੀ ਮੇਰੀ ਟੇਪ, ਜਿਹਦੇ ਵਿੱਚ ਹਰਵਿੰਦਰ ਰੋਡਪੁਰੀ ਭਾਜੀ, ਸੁਖਜੀਤ ਝਾਂਸਾ ਵਾਲਿਆਂ ਦੇ ਲਿਖੇ ਹੋਏ ਗਾਣੇ ਬੜੇ ਖਰੇ ਸੀਗੇ ਜੀ।
ਓਕੇ। ਠੀਕ ਹੈ। ਠੀਕ ਹੈ ਜੀ। ਜਦੋਂ ਪਹਿਲੀ ਕੈਸਟ ਕੀਤੀ, ਉਸ ਕੈਸਟ ਨੂੰ ਸਾਡੇ ਦਰਸ਼ਕ ਵੀਰਾਂ ਦਾ ਕਿਹੋ ਜਿਹਾ ਹੁੰਗਾਰਾ ਮਿਲਿਆ ਸੀ?
ਤੇ ਬਹੁਤ ਵਧੀਆ ਹੁੰਗਾਰਾ ਮਿਲਿਆ ਸੀ ਜੀ, ਬਹੁਤ ਜ਼ਿਆਦਾ ਵਧੀਆ ਹੁੰਗਾਰਾ ਮਿਲਿਆ ਸੀ। ਉਹ ਸਮਾਂ ਹੀ ਇਦਾਂ ਦਾ ਸੀਗਾ ਵੀ ਉਹਨਾਂ ਦੀਆਂ ਟੇਪਾਂ ਕੈਸਟਾਂ ਹੀ ਚੱਲਦੀਆਂ ਹੁੰਦੀਆਂ ਸੀ, ਹੁਣ ਡੈਕ ਵਾਲੀਆਂ ਕੈਸਟਾਂ ਚੱਲਦੀਆਂ ਸੀ।
ਓਕੇ। ਠੀਕ ਹੈ, ਡੈਕ ਵਾਲੀਆਂ।
ਬਹੁਤ ਆਨੰਦ ਹੈ।
ਤੁਸੀਂ ਇੱਕ ਅਜਿਹੇ ਕਲਾਕਾਰ ਹੈ ਜਿਨ੍ਹਾਂ ਨੇ ਡੈਕ ਵਾਲੀਆਂ ਤੋਂ ਲੈ ਕੇ ਪਿੰਨ ਡਰਾਈਵਾਂ ਤੱਕ ਦਾ ਸਮਾਂ ਦੇਖ ਚੁੱਕੇ ਆ, ਤੇ ਉਹ ਵਾਲਾ ਸਮੇਂ ਨੂੰ ਤੇ ਅੱਜ ਦੇ ਸਮੇਂ ਨੂੰ ਤੁਸੀਂ ਕਿਹੋ ਜਿਹਾ ਦੇਖਦੇ ਹੋ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਉਹ ਸਮਾਂ ਭਾਜੀ ਬਹੁਤ ਵਧੀਆ ਸੀਗਾ, ਹੈ ਨਾ।
ਅੱਛਾ ਜੀ।
ਉਸ ਸਮੇਂ 'ਚ ਲੋਕਾਂ ਦੇ ਵਿੱਚ ਪਿਆਰ ਬਹੁਤ ਸੀਗਾ, ਆਪਸੀ ਪਿਆਰ ਬਹੁਤ ਸੀ। ਹੁਣ ਹੈ ਨਹੀਂ ਰਹਿ ਗਿਆ ਲੋਕਾਂ 'ਚ ਪਿਆਰ, ਹੁਣ ਤਾਂ ਬਸ ਜੈਲਸੀ ਆ ਇਸ ਜੀ।
ਜੀ ਜੀ। ਅੱਛਾ ਗੈਰੀ ਸਾਹਿਬ, ਇੱਕ ਤੁਹਾਡਾ ਪਿੱਛੇ ਜੇ ਬਹੁਤ ਜ਼ਿਆਦਾ ਮਕਬੂਲ ਗੀਤ ਹੋਇਆ ਸੀ ਜਿਹੜਾ ਕਬੱਡੀ ਉੱਤੇ ਸੀਗਾ, ਕਬੱਡੀ ਜਦੋਂ ਯਾਰ ਪਾਉਂਦੇ ਆ ਗੂੰਜੇ ਤਾੜੀਆਂ ਨਾਲ ਸਾਰਾ ਹੀ ਮੈਦਾਨ।
ਆਹ
ਉਸ ਗੀਤ ਦੀਆਂ ਚੰਦ ਲਾਈਨਾਂ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਸਾਂਝੀਆਂ ਕੀ।
ਵਾਹ ਵਾਹ ਵਾਹ, ਬਹੁਤ ਵਧੀਆ ਭਾਜੀ। ਬਾਜ ਵਾਂਗੂ ਉੱਡ ਜਾਈਦਾ, ਚਿੱਤ ਕਰਕੇ ਵੱਡੇ ਖੱਬੀ ਖਾਂ।
ਕਿਆ ਬਾਤ,
ਉਹ ਕੌਡੀ ਜਦੋਂ ਯਾਰ ਪਾਉਂਦੇ ਆ, ਗੂੰਜੇ ਤਾੜੀਆਂ ਨਾਲ ਸਾਰਾ ਹੀ ਮੈਦਾਨ। ਬਾਜ ਵਾਂਗੂ ਉੱਡ ਜਾਈਦਾ, ਚਿੱਤ ਕਰਕੇ ਵੱਡੇ ਖੱਬੀ ਖਾਨ। ਬਾਜ ਵਾਂਗੂ ਉੱਡ ਜਾਈਦਾ, ਚਿੱਤ ਕਰਕੇ ਵੱਡੇ ਖੱਬੀ ਖਾਨ। ਕੌਡੀ ਜਦੋਂ ਯਾਰ ਪਾਉਂਦੇ ਆ, ਕੌਡੀ ਜਦੋਂ ਯਾਰ ਪਾਉਂਦੇ ਆ, ਉਹ ਕੌਡੀ ਜਦੋਂ ਯਾਰ ਪਾਉਂਦੇ ਆ, ਗੂੰਜੇ ਤਾੜੀਆਂ ਨਾਲ ਸਾਰਾ ਹੀ ਮੈਦਾਨ। ਬਾਜ਼ ਵਾਂਗੂ ਉੱਡ ਜਾਈਦਾ, ਚਿੱਤ ਕਰਕੇ ਵੱਡੇ ਖੱਬੀ ਖਾਨ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਖੂਬ। ਗੈਰੀ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਾਂ ਬਹੁਤ ਸਾਰੇ kabaddi plyer ਦੀ INTERVIEW ਕਰੀ ਦੀ ਆ, ਔਰ ਉਹਦੇ ਵਿੱਚ ਆਪਾਂ ਤੁਹਾਡੇ ਇਹ ਵਾਲੇ ਗੀਤ ਦੇ ਕੋਈ ਨਾ ਕੋਈ ਟੱਪਾ ਜ਼ਰੂਰ ਬੋਲੀਦਾ ਜੀ, ਕਿਉਂਕਿ ਮੈਨੂੰ ਬਹੁਤ ਪਸੰਦ ਹੈ ਕਿ ਕੌਡੀ ਜਦੋਂ ਯਾਰ ਪਾਉਂਦੇ ਆ ਗੂੰਜੇ ਤਾੜੀਆਂ ਨਾਲ ਸਾਰਾ ਹੀ ਮੈਦਾਨ।
ਵਾਹ ਵਾਹ, ਬਹੁਤ ਧੰਨਵਾਦੀ ਆ ਜੀ।
ਚਲੋ ਇਸ ਗੀਤ ਦੇ ਨਾਲ ਨਾਲ ਆਪਾਂ ਤੁਹਾਡੇ ਕੋਲ ਹੋਰ ਵੀ
ਚਲੋ ਮੈਂ ਤੁਹਾਡੀ ਗੱਲ ਕੱਟਣੀ ਚਾਹੁੰਦਾ, ਇਹ ਗਾਣਾ ਇਦਾਂ ਦਾ ਜਿਹੜਾ ਵਰਲਡ ਕੱਪ ਕਰਾਉਂਦੇ ਹੁੰਦੇ ਸੀ ਨਾ ਸਾਡੇ ਪੰਜਾਬ ਦਾ ਬਹੁਤ ਵੱਡਾ ਵਰਲਡ ਕੱਪ, ਉਹਦੇ ਵਿੱਚ ਵੀ ਜਿਹੜੇ ਐਂਕਰ ਬੋਲਦੇ ਹੁੰਦੇ ਸਨ, ਉਹਨਾਂ ਨੇ ਬੜੀ ਵਾਰ ਬੋਲਿਆ ਆ, ਬਾਜ਼ ਵਾਂਗੂ ਉੱਡ ਜਾਈਦਾ ਚਿੱਤ ਕਰਕੇ ਵੱਡੇ ਖੱਬੀ ਖਾਨ।
ਜੀ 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 ਹਾਂਜੀ
ਉਹਨੂੰ ਆਪਣੇ ਆਪ ਨੂੰ ਬੜਾ ਚੰਗਾ ਲੱਗਦਾ ਵੀ ਮੇਰਾ ਗਾਇਆ ਹੋਇਆ ਗੀਤ ਹੈ ਨਾ।
ਜੀ ਜੀ ਜੀ।
ਜੀ ਜੀ,
ਅੱਛਾ ਗੈਰੀ ਸਾਹਿਬ, ਜਦੋਂ ਤੁਸੀਂ ਗਾਇਕੀ ਖੇਤਰ ਦੇ ਵਿੱਚ ਆ ਗਏ, ਉਹ ਕਿਹੜੇ ਵੀਰ ਭਰਾ ਹੈਗੇ ਆ ਜਾਂ ਕਿਹੜੇ ਵੀਰ ਭੈਣਾਂ ਹੈਗੇ ਆ ਜਿਨ੍ਹਾਂ ਨੇ ਤੁਹਾਡੀ ਸਪੋਰਟ ਕੀਤੀ ਕਿ ਗੈਰੀ ਭਾਜੀ ਤੁਸੀਂ ਬਹੁਤ ਵਧੀਆ ਗਾਉਂਦੇ ਆ, ਆਪਾਂ ਤੁਹਾਡੇ ਨਾਲ ਆ, ਤੁਸੀਂ ਹੋਰ ਵੀ ਵਧੀਆ ਕਰੋ? ਉਹਨਾਂ ਦਾ ਸਾਡੇ ਦਰਸ਼ਕ ਵੀਰਾਂ ਨੂੰ ਕੈਮਰੇ ਉੱਤੇ ਜ਼ਰੂਰ ਨਾਮ ਲੈ ਕੇ ਪੇਸ਼ ਕੀਤਾ ਜਾਵੇ।
ਵਾਹ ਵਾਹ ਵਾਹ, ਬਹੁਤ ਵਧੀਆ ਕੁਐਸਚਨ ਭਾਜੀ। ਮੇਰੇ ਐਕਚੁਅਲ ਦੇ ਵਿੱਚ ਬਚਪਨ ਤੋਂ ਤਾਂ ਬਹੁਤ ਵਧੀਆ ਸੱਜਣ ਮਿੱਤਰ ਸੀਗੇ ਜਿਹੜੇ ਨਾਲ ਸੀਗੇ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਮੈਨੂੰ ਸਪੋਰਟ ਬਹੁਤਾ ਹੀ ਕੀਤਾ ਹੈ, ਹਨਾ।
ਜੀ ਜੀ
ਸਮਾਂ ਤਾਂ ਹੈਗਾ ਤੁਹਾਨੂੰ ਪਤਾ ਕੋਈ ਨਹੀਂ ਅੱਜ ਕੱਲ੍ਹ ਲੋਕ ਕਰਦਾ, ਪਰ ਫਿਰ ਵੀ ਜਿਹੜੀ ਹੱਲਾਸ਼ੇਰੀ ਦੇ ਦੇਣੀ ਨਾ ਕਿਸੇ ਨੂੰ ਕਿ ਤੂੰ ਬਹੁਤ ਵਧੀਆ, ਇਹ ਸਪੋਰਟ ਹੀ ਹੁੰਦੀ ਹੈ ਨਾ।
ਜੀ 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 ਜੀ
ਅਮੀਰ ਸਿੰਘ ਹੈਗੇ ਆਦਮਪੁਰ ਤੋਂ ਭਾਜੀ, ਜਨਤਾ ਫਰਨੀਚਰ ਵਾਲੇ ਆ।
ਜੀ।
ਅਮੀਰ ਸਿੰਘ ਜੀ ਬਹੁਤ ਮੇਰਾ ਅੱਛੇ ਦੋਸਤ ਆ, ਮੇਰੇ ਭਰਾਵਾਂ ਵਰਗੇ।
ਜੀ।
ਉਹਨਾਂ ਨੇ ਮੇਰੇ ਨਾਲ ਬਹੁਤ ਪਿਆਰ ਕੀਤਾ ਸ਼ੁਰੂ ਤੋਂ।
ਜੀ।
ਤੋਂ ਸਭ ਤੋਂ ਪਹਿਲਾਂ ਤਾਂ ਮੇਰੇ ਵੱਡੇ ਵੀਰ ਸੁਰਜੀਤ ਸਿੰਘ ਹੈ ਨਾ, ਉਹਨਾਂ ਨੇ ਮੇਰੇ ਨਾਲ ਪਿਆਰ ਦਿੱਤਾ ਪੂਰਾ ਉਹਨਾਂ ਨੇ।
ਜੀ। ਜੀ।
ਜਗਦੀਸ਼ ਰਾਮ ਮੇਰੇ ਤੋਂ ਵੱਡੇ ਭਾਈ ਸਾਹਿਬ, ਉਹ ਵੀ ਉਹਨਾਂ ਨੇ ਬੜਾ ਪਿਆਰ ਦਿੱਤਾ ਹੈ।
ਜੀ।
ਉਸ ਤੋਂ ਬਾਅਦ ਸਾਡੇ ਇੱਥੋਂ ਜੇ ਆਪਣਾ ਟਾਂਡੇ ਸ਼ਹਿਰ ਤੋਂ ਲਾਉਂਦੇ ਆ, ਹੀਰਾ ਲਾਲ ਭੱਟੀ ਆ ਮੁੰਡਾ, ਮੇਰਾ ਸ਼ੁਰੂ ਤੋਂ ਮੇਰੇ ਨਾਲ ਬਚਪਨ ਜੁੜਿਆ, ਜਦੋਂ ਦੇ ਆਪਾਂ ਸਟੇਜਾਂ ਲਾਉਂਦੇ ਨਾਲ ਹੀ ਮੇਰੇ ਤੁਰਿਆ।
ਜੀ। ਜੀ।
ਤੇ ਬਹੁਤ ਵੱਡਾ ਨਾਮ ਹੈ ਜਿਹੜਾ ਇੱਕ ਜਿਨ੍ਹਾਂ ਨੇ ਮੇਰਾ ਮਤਲਬ ਪੈਸੇ ਪੱਖੋਂ ਵੀ ਬੜੀ ਮੇਰੀ ਹੈਲਪ ਕੀਤੀ, ਸਿੱਧੀ ਜੀ ਗੱਲ ਹੈ, ਲਖਵੀਰ ਸਿੰਘ ਗੋਲਾ, ਗੋਲਾ ਭਾਜੀ ਮਿਆਣੀ ਤੋਂ ਮਸ਼ਹੂਰ ਆ ਭਾਜੀ ਉਹ।
ਜੀ। ਓਕੇ।
ਉਹਨਾਂ ਨੇ ਕਦੇ ਮੈਨੂੰ ਡੋਲਣ ਨਹੀਂ ਦਿੱਤਾ।
ਜੀ।
ਜਦ ਵੀ ਮੈਂ ਅੱਜ ਕੱਲ੍ਹ ਅਮਰੀਕਾ 'ਚ ਰਹਿੰਦੇ ਹੋ, ਜਦ ਕਿਤੇ ਮੈਂ ਕਾਲ ਕਰਦਾ ਨਾ ਤੇ ਭਾਜੀ ਮੈਨੂੰ ਇਦਾਂ ਯਾਰ ਮੈਂ ਕੁਝ ਚਾਹੁੰਦਾ ਕਿ ਮੇਰਾ ਮਾਰਕੀਟ ਵਿੱਚ ਕੁਝ ਮੈਂ ਵਧੀਆ ਆ ਜਾਵਾਂ, ਤਾਂ ਉਹਨਾਂ ਦੀ ਇਹੀ ਹੁੰਦੇ ਵੀ ਕੋਈ ਨਹੀਂ ਯਾਰ, ਕੋਈ ਟੈਨਸ਼ਨ ਨਹੀਂ, ਮੈਂ ਬੈਠਾ ਤੇਰੇ ਨਾਲ, ਹੈ ਨਾ।
ਜੀ। ਹੂੰ। ਜੀ।
ਉਸ ਤੋਂ ਬਾਅਦ ਰਣਜੀਤ ਸਿੰਘ ਮੁੰਡਾ ਹੁੰਦਾ ਸੀ, ਮਨਜੀਤ ਸਿੰਘ ਕੋਟਲੇ ਤੋਂ, ਠੀਕ ਹੈ ਜੀ, ਉਹਨਾਂ ਨੇ ਬਹੁਤ ਜ਼ਿਆਦਾ ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਕੀਤਾ ਮਨਜੀਤ ਭਾਈ ਨੇ, ਹੈ ਨਾ।
ਓਕੇ।
ਉਸ ਤੋਂ ਬਾਅਦ ਆਪਣੇ ਮਿਊਜ਼ੀਸ਼ੀਅਨ ਕਲਾਕਾਰ ਲਾ ਲਵੋ, ਤੇ ਜਿੰਨੇ ਕਿ ਵੀ ਆ ਇੱਥੋਂ ਦੀਪਾ ਦਰਾਵਾਂ ਵਾਲਾ ਮੁੰਡਾ ਸਿੰਗਰ ਹੈ, ਉਹਨਾਂ ਨੇ ਬੜਾ ਮਤਲਬ ਸਿੰਗਰਾਂ ਵਿੱਚ ਬਹੁਤ ਘੱਟ ਹੁੰਦਾ ਇੱਕ ਇਹੋ ਜਿਹਾ, ਪਰ ਉਹ ਲੋਕ ਇਦਾਂ ਦੇ ਵੀ ਜਿਨ੍ਹਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰੇ ਪਏ ਆ।
ਜੀ। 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 ਜੀ ਜੀ ਜੀ।
ਜੀ।
ਅੱਛਾ ਗੈਰੀ ਸਾਹਿਬ, ਜਦੋਂ ਤੁਸੀਂ ਆਪਾਂ ਗਾਇਕੀ ਖੇਤਰ ਦੇ ਵਿੱਚ ਸ਼ੁਰੂਆਤ ਕਰ ਲਈ, ਹੁਣ ਤੱਕ ਆਪਣੀਆਂ ਕਿੰਨੀਆਂ ਕੈਸਟਾਂ ਆ ਚੁੱਕੀਆਂ ਹੈਗੀਆਂ?
ਜੀ। ਕੈਸਟਾਂ ਤਾਂ ਭਾਜੀ ਕਾਫੀ ਆ ਚੁੱਕੀਆਂ ਆ, ਪਰ ਵਿੱਚ ਜਿੱਦਾਂ ਚੁਣਵੀਆਂ ਜਿਹੀਆਂ ਕੈਸਟਾਂ ਜਿਹੜੀਆਂ ਮੈਨੂੰ ਵਧੀਆ ਲੱਗੀਆਂ, ਜਿਨ੍ਹਾਂ 'ਚ ਬੜੀਆਂ ਚੀਜ਼ਾਂ ਵਧੀਆ ਆਈਆਂ, ਹੈਨਾ।
ਜੀ।
ਧਾਰਮਿਕ ਮੈਂ ਭਾਜੀ ਕੁਝ ਸਮੇਂ ਤੋਂ ਧਾਰਮਿਕ ਨੂੰ ਅਪਣਾ ਲਿਆ ਜ਼ਿਆਦਾ, ਕਿਉਂਕਿ ਪੰਜਾਬੀ ਲਾਈਨ ਦੇ ਵਿੱਚ ਇੱਕ ਤਾਂ ਪੈਸਾ ਬਹੁਤ ਚਾਹੀਦਾ ਹੈ, ਦੂਜੇ ਨੰਬਰ ਤੇ ਕੰਪੀਟੀਸ਼ਨ ਜਿਹਾ ਹੋ ਗਿਆ
ਓਕੇ ਓਕੇ। ਜੀ ਜੀ ਜੀ। ਜੀ ਜੀ, ਅੱਜ ਕੱਲ੍ਹ ਕੰਪੀਟੀਸ਼ਨ ਸਿੰਗਰਾਂ ਵਿੱਚ ਬਹੁਤ ਆ।
ਬਹੁਤ ਜ਼ਿਆਦਾ ਭਾਜੀ, ਇਸ ਲਈ ਮੈਂ ਧਾਰਮਿਕ ਲਾਈਨ ਅਪਣਾਈ ਆ। ਹੁਣ ਮੇਰਾ ਜਾਗਰਣ ਦਾ ਕੰਮ ਹੈ, ਸੂਫੀ ਪ੍ਰੋਗਰਾਮ ਕਰਦਾ ਮੈਂ ਜ਼ਿਆਦਾ, ਹੈ ਨਾ, ਤੇ ਉਹਦੇ ਵਿੱਚ ਭਾਜੀ ਬੜਾ ਆਨੰਦ ਆ ਰਿਹਾ, ਰਿਸਪੈਕਟ ਬਹੁਤ ਆ, ਇੱਜ਼ਤ ਬਹੁਤ ਕਰਦੇ ਲੋਕ, ਠੀਕ ਹੈ ਜੀ।
ਜੀ। ਜੀ। ਓਕੇ ਓਕੇ। ਜੀ। ਜੀ।
ਉਹਦੇ ਵਿੱਚ ਮੇਰੀਆਂ ਕਾਫੀ ਟੇਪਾਂ ਆਈਆਂ, ਜਿੱਦਾਂ ਬਾਬਾ ਬਾਲਕ ਨਾਥ ਜੀ ਆ, ਮੈਂ ਬਾਬੇ ਨੂੰ ਮਨਾਉਣ ਚੱਲਿਆ, ਬੜੀ ਸੁੰਦਰ ਭੇਟਾਂ ਦੀ ਕੈਸਟ ਆਈ ਸੀ ਮੇਰੀ, ਹੈ ਨਾ।
ਜੀ। ਓਕੇ।
ਇੱਕ ਮਾਤਾ ਦੀ ਭੇਟਾਂ ਦੀ ਕੈਸਟ ਆਈ, ਸੁਣ ਮਾਂ ਪੁਕਾਰ।
ਜੀ।
ਇੱਕ ਮਾਂ ਬਗਲਾ ਮੁਖੀ ਦੀ ਮੇਰੀ ਕੈਸਟ ਆਈ ਸੀਗੀ, ਮਾਂ ਬਗਲਾ ਮੁਖੀ ਤੇਰੀ ਜੈ ਹੋਵੇ।
ਜੀ।
ਭੋਲੇ ਸ਼ੰਕਰ ਦੇ ਭਜਨਾਂ ਦੀ ਕੈਸਟ ਆਈ ਹੈ, ਸ਼ਿਵ ਮਹਿਮਾ, ਮਤਲਬ ਕਾਫੀ ਅਣਗਿਣਤ ਇਦਾਂ ਦੀਆਂ।
ਜੀ।
ਤੇ ਹੁਣ ਲੇਟੈਸਟ ਜਿਹੜੀਆਂ ਆਈਆਂ ਆ, ਜਿੱਦਾਂ ਕੁਛ ਗੀਤ ਆ, ਇੱਕ ਬਹੁਤ ਸੁੰਦਰ ਆਇਆ ਆ, ਇਹ ਭਾਵੇਂ ਤਨ ਤੇ ਕੱਪੜਾ ਨਹੀਂ, ਭਾਵੇਂ ਸਿਰ ਤੇ ਛਪਰਾ ਨਹੀਂ, ਮਤਲਬ ਕਿਹਦਾ ਦਿਲ ਕਰਦਾ ਹੈ ਦੁਨੀਆ ਤੋਂ ਜਾਣੇ ਨੂੰ, ਬਹੁਤ ਸੋਹਣਾ ਗੀਤ ਆ ਭਾਜੀ ਇਹ।
ਜੀ। ਜੀ।
ਇਹ ਮੇਰਾ ਲੇਟੈਸਟ ਆਇਆ।
ਜੀ। ਅੱਛਾ ਗੈਰੀ ਸਾਹਿਬ, ਹੁਣ ਤੱਕ ਆਪਾਂ ਕਿੰਨੇ ਕੁ ਰਾਈਟਰਾਂ ਨੂੰ ਗਾ ਚੁੱਕੇ ਆ?
ਰਾਈਟਰ ਦੇਖਿਆ ਜਾਏ ਤਾਂ ਰਾਈਟਰ ਤਾਂ ਕਾਫੀ ਰਾਈਟਰਾਂ ਨੂੰ ਭਾਜੀ ਮੈਂ ਗਾ ਚੁੱਕਾ ਹਾਂ, ਪਰ ਜਿਹੜੇ ਮੈਨੂੰ ਇਸ ਵੇਲੇ ਯਾਦ ਜ਼ਿਆਦਾ, ਜਿਹੜੇ ਬਹੁਤ ਮੇਰੇ ਨਾਲ ਪਿਆਰ ਵੀ ਕਰਦੇ ਆ, ਉਸਤਾਦ ਸੁਖਜੀਤ ਝਾਂਸਾਂ ਵਾਲੇ, ਠੀਕ ਹੈ ਜੀ, ਬਹੁਤ ਵਧੀਆ ਸ਼ਾਇਰ ਆ ਉਹ।
ਜੀ। ਜੀ, ਬਹੁਤ ਵਧੀਆ ਰਾਈਟਰ ਆ। ਜੀ।
ਤੇ ਉਸ ਤੋਂ ਬਾਅਦ ਉਸਤਾਦ ਹਰਵਿੰਦਰ ਰੋੜਪੁਰੀ ਭਾਜੀ, ਉਹਨਾਂ ਨੂੰ ਵੀ ਮੈਂ ਗਾਇਆ ਜੀ, ਉਹ ਵੀ ਬਹੁਤ ਪਿਆਰ ਕਰਦੇ ਆ ਮੈਨੂੰ, ਬੱਚਿਆਂ ਵਾਂਗ, ਭਰਾਵਾਂ ਵਾਂਗ, ਛੋਟਿਆਂ ਵਾਂਗ।
ਜੀ। ਜੀ।
ਉਸ ਤੋਂ ਬਾਅਦ ਆ ਜਾਓ ਆਪਣਾ ਰਾਜਾ ਫਰੀਦਪੁਰੀਆ, ਠੀਕ ਹੈ ਜੀ, ਜੋਗੀ ਕਬੱਡੀ ਗਾਣਾ ਰਾਜਾ ਫਰੀਦਪੁਰੀਆ ਭਾਈ ਦਾ ਹੈ, ਠੀਕ ਹੈ ਜੀ।
ਜੀ। ਜਿਨ੍ਹਾਂ ਦਾ ਗਾਣਾ ਕਬੱਡੀ ਵਾਲਾ ਹੈ।
ਉਹ ਤੋਂ ਬਾਅਦ ਜੋਗੀ ਜੰਡੂ ਸਿੰਘੀ ਆ ਭਾਜੀ, ਉਹਨਾਂ ਦਾ ਇੱਕ ਬੱਬਲ ਭੱਟੀ ਲਿਖਦੇ ਆ ਆਪਣੇ ਇੱਥੇ ਦੇ ਨੜੋਈ ਦੇ ਸ਼ਾਇਦ, ਉਹਨਾਂ ਦਾ ਬੜਾ ਕੁਝ ਗਾਇਆ।
ਜੀ। ਓਕੇ।
ਉਹ ਤੋਂ ਬਾਅਦ ਸਾਡੇ ਪਿੰਡ ਦਾ ਹੀ ਮੁੰਡਾ ਮਹਿੰਦਰ ਸਿੰਘ ਤੱਖੀ, ਤੱਖੀ ਦੁਆਖਰੀ ਵਾਲਾ, ਉਹਨਾਂ ਦਾ ਬੜਾ ਕੁਝ ਲਿਖਿਆ ਹੋਇਆ ਗਾਇਆ ਭਾਜੀ।
ਓਕੇ।
ਇਦਾਂ ਕਾਫੀ ਆਰਟਿਸਟ ਹੈਗੇ ਜਿਨ੍ਹਾਂ ਦੇ ਰਾਈਟਰਾਂ ਦੇ ਮੈਂ ਗਾਇਆ।
ਅੱਛਾ ਜੀ।
ਜੀ।
ਅੱਛਾ ਗੈਰੀ ਸਾਹਿਬ, ਜਦੋਂ ਆਪਾਂ ਗਾਇਕੀ ਖੇਤਰ ਦੇ ਵਿੱਚ ਆ ਗਏ ਹਨਾ, ਤੇ ਉਸ ਵੇਲੇ ਜੋ ਜੋ ਵੀ ਸਾਨੂੰ ਔਕੜਾਂ ਪਰੇਸ਼ਾਨੀਆਂ ਆਈਆਂ, ਵੀ ਕਿਹੜੇ ਕਿਹੜੇ ਦੁੱਖ ਤਕਲੀਫਾਂ ਵਿੱਚੋਂ ਤੁਸੀਂ ਲੰਘ ਕੇ ਆਏ ਆ, ਜਾਂ ਕੋਈ ਜਿਹੜੀ ਯਾਦਗਾਰ ਸਟੇਜ ਆ ਜਿੱਥੇ ਤੁਹਾਡੇ ਨਾਲ ਕੋਈ ਵਧੀਆ ਮਹਿਸੂਸ ਹੋਇਆ ਹੋਵੇ, ਉਹਦੇ ਬਾਰੇ ਵੀ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਸਾਂਝਾ ਕੀਤਾ ਜਾਵੇ।
ਜੀ, ਸਟੇਜਾਂ ਤਾਂ ਭਾਜੀ ਮਤਲਬ ਬਹੁਤ ਹੈਗੀਆਂ ਇੱਦਾਂ ਦੀਆਂ ਜਿੱਥੇ, ਪਰ ਕੁਛ ਕੁ ਸਟੇਜਾਂ ਇੱਦਾਂ ਦੀਆਂ ਜਿਹੜੀਆਂ, ਇੱਕ ਵਾਰ ਮੈਂ ਨਾ ਜਾਗਰਣ ਸੀਗਾ, ਭਾਮ ਪਿੰਡ ਪੈਂਦਾ ਹੁਸ਼ਿਆਰਪੁਰ ਦੇ ਨਾਲ, ਭਾਮੇਸ਼ਵਰੀ ਮੰਦਿਰ ਹੈ ਭਾਮ ਮਾਤਾ ਦਾ ਬਹੁਤ ਵੱਡਾ।
ਜੀ ਜੀ ਜੀ।
ਉੱਥੇ ਅਚਨਚੇਤ ਮੈਨੂੰ ਕਿਸੇ ਨੇ ਸੱਦਿਆ ਵੀ ਆ ਜਾ ਯਾਰ ਰਾਤ ਨੂੰ। ਮੇਰਾ ਰਾਤ ਨੂੰ ਨਾ ਸਾਰੇ ਆਰਟਿਸਟਾਂ ਤੋਂ ਬਾਹਰ ਟਾਈਮ ਲਵਾਇਆ ਉਹਨਾਂ ਨੇ।
ਓਕੇ।
ਮੈਂ ਤੁਹਾਨੂੰ ਦੱਸਿਆ ਮੈਂ ਸਰਦੂਲ ਜੀ ਨੂੰ ਬਹੁਤ ਫੋਲੋ ਕਰਦਾ ਸੀ ਸ਼ੁਰੂ ਤੋਂ, ਮੈਨੂੰ ਬਹੁਤ ਆਈਡਲ ਰਹੇ ਮੇਰੇ ਉਹ।
ਜੀ ਜੀ ਜੀ।
ਤੇ ਮੈਂ ਇਹਨਾਂ ਨੂੰ 2:30 ਵਜੇ ਟਾਈਮ ਦਿੱਤਾ ਜਦੋਂ ਲੋਕ ਸੌਂ ਗਏ। ਮੈਨੂੰ ਇੱਕ ਏਦਾਂ ਸਮਝ ਲਓ ਖਾਰਵਾਈ ਨਾਲ ਟਾਈਮ ਕਿਸੇ ਨੇ ਦਿੱਤਾ ਵੀ ਹੁਣ ਗਾ ਲਾ।
ਅੱਛਾ।
ਜਦੋਂ ਮੈਂ ਭਾਜੀ ਗਾਉਣ ਲੱਗਿਆ ਨਾ, ਮੈਂ ਸਰਦੂਲ ਜੀ ਦੀ ਭੇਟ ਗਾਈ, ਤੇ ਉਸ ਵੇਲੇ ਮਾਂ ਨੇ ਐਸੀ ਕਿਰਪਾ ਕੀਤੀ ਕਿ ਜਿੰਨੇ ਲੋਕ ਸੁੱਤੇ ਸੀ ਨਾ, ਸਾਰੇ ਉੱਠ ਕੇ ਬਹਿ ਗਏ।
ਅੱਛਾ ਜੀ। ਸਾਰੇ
ਅਚਨਚੇਤ ਲੋਕਾਂ ਨੂੰ ਬਹੁਤੇ ਨੇ ਕਿਹਾ ਕਿ ਸਾਨੂੰ ਇਹ ਭੁਲੇਖਾ ਪਿਆ ਵੀ ਯਾਰ sardool skander ਆਇਆ ਤਾਂ ਉਹ ਗਾਉਣ ਲੱਗਾ ਭੇਟਾਂ ਆ ਕੇ।
ਕਿਆ ਬਾਤ ਹੈ।
ਮਤਲਬ ਇਹ ਬੜੀ ਮੇਰੇ ਲਈ ਬਹੁਤ ਖਾਸ ਗੱਲ ਹੈ, ਨਾ, ਕਿਉਂਕਿ ਐਡੇ ਵੱਡੇ ਉਸਤਾਦ ਦੇ ਨਾਲ ਮੇਰਾ ਨਾਮ ਜੁੜਨਾ, ਮੈਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਵਰਗਾ ਵੀ ਨਹੀਂ ਹੈਗਾ, ਪਰ ਫਿਰ ਵੀ ਇਹ ਖਾਸ ਗੱਲ ਆ ਮੇਰੇ ਵਾਸਤੇ ਨਾ, ਯਾਦਗਾਰ ਪਲ ਹੈ।
ਜੀ ਜੀ ਜੀ। ਅੱਛਾ ਗੈਰੀ ਸਾਹਿਬ, ਸਾਡਾ ਇੱਕ ਤੁਹਾਨੂੰ ਹੋਰ ਅਹਿਮ ਸਵਾਲ ਹੈਗਾ ਕਿ ਤੁਸੀਂ ਡੈਕ ਦੀਆਂ ਕੈਸਟਾਂ ਤੋਂ ਲੈ ਕੇ ਅੱਜ ਪਿਨ ਡਰਾਈਵਾਂ ਤੱਕ ਦਾ ਦੌਰ ਦੇਖ ਲਿਆ, ਔਰ ਪਹਿਲਾਂ ਇੱਕ ਕੈਸਟ ਵਿੱਚ 8-8 10-10 ਗੀਤ ਆਉਂਦੇ ਸੀਗੇ, ਅੱਜ ਇੱਕ ਸਿੰਗਲ ਟਰੈਕ ਹੀ ਹੁੰਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਜੀ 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 ਬਿਲਕੁਲ ਜੀ। ਭਾਜੀ ਅੱਗੇ ਜੇ 8 ਵੀ ਗੀਤ ਆਉਂਦੇ ਸੀ ਨਾ, ਤੇ 8 ਗੀਤਾਂ ਦਾ ਵੀ ਕੋਈ ਮਤਲਬ ਹੁੰਦਾ ਸੀਗਾ, ਹਰ ਗਾਣੇ ਵਿੱਚ ਕੋਈ ਨਾ ਕੋਈ ਮਤਲਬ ਹੁੰਦਾ ਸੀ, ਹੈ ਕਿ ਨਹੀਂ?
ਜੀ ਜੀ ਜੀ
ਤੇ ਹੁਣ ਮੈਂ ਕਹਿੰਦਾ ਭਾਵੇਂ ਇੱਕ ਗੀਤ ਹੀ ਆਉਂਦਾ, ਪਰ ਇੱਕ ਦਾ ਵੀ ਕੋਈ ਉਹ ਸਵਾਦ ਜਿਹਾ ਨਹੀਂ ਆਉਂਦਾ। ਚਲੋ ਆਰਟਿਸਟ ਸੁਣਦੇ ਆ ਮੇਰੇ ਵੀਰ, ਬਾਹਲਾ ਗੁੱਸਾ ਨਾ ਕਰਨ, ਬਹੁਤੇ ਕਲਾਕਾਰ ਆ ਜਿਨ੍ਹਾਂ ਨੇ ਨਹੀਂ ਸਿੱਖਿਆ ਹੈਗਾ, ਹੈ ਨਾ, ਬਹੁਤ ਘੱਟ ਸਿੱਖਦੇ ਆ ਭਾਜੀ, ਪੈਸੇ ਦੇ ਜ਼ੋਰ ਨਾਲ ਗਾ ਗੂ ਕੇ ਅੱਗੇ ਆ ਜਾਂਦੇ।
ਜੀ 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 ਜੀ।
ਜਦੋਂ ਫਿਰ ਲਾਈਵ ਕਿਤੇ ਗਾਉਣ ਦਾ ਚੱਕਰ ਪੈਂਦਾ ਵੀ ਹਾਂ 2-3 ਘੰਟੇ ਗਾਉਣਾ, ਫਿਰ ਉਹਨਾਂ ਦੇ ਹੱਥ ਖੜੇ ਹੋ ਜਾਂਦੇ ਆ, ਹੈ ਨਾ।
ਉੱਥੇ ਦਿੱਕਤ ਹੋ
ਇਸ ਲਈ ਜਿਹੜਾ ਸਿੱਖਣਾ ਪੁੱਛਣਾ ਜ਼ਿਆਦਾ ਵਧੀਆ, ਸਿੱਖ ਕੇ ਗਾਓ ਤਾਂ ਜ਼ਿਆਦਾ ਆਨੰਦ ਆਉਂਦਾ।
ਜੀ।
ਹਾਂਜੀ
ਅੱਛਾ ਗੈਰੀ ਸਾਹਿਬ, ਤੁਸੀਂ ਪਿੱਛੇ ਜੇ ਆਪਣਾ ਆਫ ਕੈਮਰਾ ਸਾਡੇ ਨਾਲ ਗੱਲਬਾਤ ਹੋਈ ਸੀਗੀ ਤੇ ਤੁਸੀਂ ਜਸਵਿੰਦਰ ਨਰੂਲਾ ਜੀ ਨਾਲ ਜ਼ਿਕਰ ਕੀਤਾ ਸੀਗਾ, ਉਹਦੇ ਬਾਰੇ ਵੀ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਦੱਸਿਆ ਕਿ ਉਹ ਕੀ ਵਾਰਤਾਲਾਪ ਸੀ।
ਬਿਲਕੁਲ ਜੀ, ਬਿਲਕੁਲ। ਮਹਾਰਾਜ ਇਦਾਂ ਹੋਈ ਸੀ, ਮਾਹੀ ਟੇਪ ਆਈ ਮੇਰੀ, ਉਹਦੇ ਵਿੱਚ ਜਸਵਿੰਦਰ ਨਰੂਲਾ ਜੀ ਦੇ ਨਾਲ ਮੇਰੇ ਦੋ ਡਿਊਟ song ਹੈ, ਤੇ ਉਹਨਾਂ ਦਾ ਇੱਕੋ ਕੁਐਸਚਨ ਸੀਗਾ।
ਜੀ। ਓਕੇ।
ਉਹਦੇ ਵਿੱਚ ਭਾਜੀ ਮਿਊਜ਼ਿਕ ਕੀਤਾ ਜੀ ਅਸ਼ੋਕ ਸ਼ਰਮਾ ਜੀ ਨੇ, ਭੋਗਪੁਰ ਵਾਲਿਆਂ ਨੇ, ਬੜੇ ਕਮਾਲ ਮਿਊਜ਼ਿਕ ਡਾਇਰੈਕਟਰ ਆ ਜੀ।
ਅੱਛਾ ਜੀ। ਅੱਛਾ ਜੀ।
ਤੇ ਉਹ ਮੇਰੇ ਉਹਨਾਂ ਨੇ ਜਦੋਂ ਨਰੂਲਾ ਜੀ ਨਾਲ ਗੱਲ ਹੋਈ ਆ ਨਾ, ਤੇ ਉਹ ਕਹਿੰਦੇ ਵੀ ਮੈਂ ਇਦਾਂ ਨਹੀਂ ਗਾਉਣਾ ਹੈਗਾ ਕਿਸੇ ਨਾਲ ਵੀ, ਮੁੰਡੇ ਦੀ ਮੈਨੂੰ ਘੱਲੋ ਕੋਈ ਵੌਇਸ, ਕੋਈ ਗਾਇਆ ਹੋਇਆ ਭੇਜੋ, ਹੈ ਨਾ।
ਜੀ। ਅੱਛਾ ਜੀ। ਪਹਿਲਾਂ ਸੁਣਾਓ।
ਭਾਈ ਨੇ ਇਹਨਾਂ ਜਿਹੜੇ ਮੇਰੀ ਡਬਿੰਗ ਕੀਤੀ, ਮੇਰੀ ਡੰਮੀ ਭੇਜ ਦਿੱਤੀ ਉਹਨਾਂ ਨੂੰ, ਤੇ ਉਹ ਜਦੋਂ ਮੇਰੀ ਡੰਮੀ ਸੁਣੀ ਤਾਂ ਕਹਿੰਦੇ ਉਹ ਬਹੁਤ ਖੁਸ਼ ਹੋਏ ਵੀ ਕਹਿੰਦੇ ਮੈਂ ਗਾਉਂਗੀ ਇਹਨਾਂ, ਵੀ ਬਹੁਤ ਸੋਹਣਾ ਮੁੰਡਾ ਤੁਹਾਡਾ ਗਾਉਂਦਾ ਹੈ, ਹਨਾ।
ਅੱਛਾ ਜੀ। ਅੱਛਾ ਜੀ। ਤੇ ਜਿਹੜਾ ਤੁਹਾਡਾ ਜਸਵਿੰਦਰ ਨਰੂਲਾ ਜੀ ਦੇ ਨਾਲ ਗੀਤ ਆਇਆ, ਜੇ ਯਾਦ ਆ ਤੇ ਉਹਦੀਆਂ ਦੋ ਲਾਈਨਾਂ ਜ਼ਰੂਰ ਸਾਡੇ ਦਰਸ਼ਕ ਵੀਰਾਂ ਨੂੰ ਸਾਂਝੇ
ਹਾਂ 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 ਬਿਲਕੁਲ ਬਿਲਕੁਲ, ਮੇਰਾ ਬਹੁਤ ਡਿਊਟ song ਸੀਗਾ ਉਹ, ਉਹਦੇ ਮੇਰੇ ਬੋਲ ਸੀਗੇ, ਮੁੱਕ ਗਏ ਬੱਲੀਏ ਚੋਰਾ ਰੌਲੀ, ਪੈਣ ਨਾ ਚੀਕਾਂ ਚੱਲੇ ਨਾ ਗੋਲੀ।
ਜੀ। ਕਿਆ ਬਾਤ ਹੈ।
ਮੁੱਕ ਗਏ ਬੱਲੀਏ ਚੋਰਾ ਰੌਲੀ, ਪੈਣ ਨਾ ਚੀਕਾਂ ਚੱਲੇ ਨਾ ਗੋਲੀ।
ਹਰ ਪਾਸੇ ਖੁਸ਼ੀਆਂ ਖੈਰਾਂ ਨੀ ਮਿੱਤਰਾਂ ਨੂੰ ਮਿਲ ਨਖਰੋ, ਬੰਦ ਹੋ ਗਿਆ ਠੀਕਰੀ ਪਹਿਰਾ ਨੀ ਮਿੱਤਰਾਂ ਨੂੰ ਮਿਲ ਨਖਰੋ।
ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ।
ਇਹ ਸੀਗਾ ਨਾਲ ਉਹਦੇ ਜੀ।
ਠੀਕ ਹੈ ਜੀ। ਅੱਛਾ ਜੀ ਗੈਰੀ ਸਾਹਿਬ, ਜਦੋਂ ਜਸਵਿੰਦਰ ਨਰੂਲਾ ਜੀ ਦੇ ਨਾਲ ਤੁਹਾਡੀ ਟੇਪ ਆ ਗਈ, ਉਸ ਟੇਪ ਨੂੰ ਦਰਸ਼ਕਾਂ ਦਾ ਕਿਹੋ ਜਿਹਾ ਹੁੰਗਾਰਾ ਮਿਲਿਆ ਸੀ?
ਬਹੁਤ ਵਧੀਆ ਹੁੰਗਾਰਾ ਮਿਲਿਆ ਸੀ ਭਾਜੀ ਉਹ ਟੇਪ ਦਾ। ਮਤਲਬ ਜਦੋਂ ਨਾ ਭਾਜੀ ਐਕਚੁਅਲ ਦੇ ਵਿੱਚ ਇੱਥੇ ਸਾਡੇ ਕੁਲਦੀਪ ਪੁਰੀ ਜੀ ਹੁੰਦੇ, ਅੱਜ ਕੱਲ੍ਹ ਉਹ ਦੁਨੀਆ ਤੇ ਨਹੀਂ ਰਹੇ।
ਠੀਕ ਹੈ ਜੀ।
ਉਹ ਬੰਦਾ ਭੁੱਲ ਨਹੀਂ ਸਕਦਾ ਸਾਨੂੰ ਕਦੀ ਵੀ, ਮੈਂ ਨਹੀਂ ਭੁਲਾ ਸਕਦਾ ਉਹਨਾਂ ਨੂੰ।
ਜੀ।
ਉਹਨਾਂ ਨੇ ਸਾਰਾ ਪੈਸਾ ਖਰਚ ਕੇ ਮੇਰੀ ਇਹ ਟੇਪ ਕੀਤੀ ਸੀ ਭਾਜੀ।
ਓਕੇ ਜੀ।
ਔਰ ਇਹ ਟੇਪ ਦੇ ਦੋ ਗਾਣੇ ਸੁਣਾਏ ਸੀ ਆਪਣੇ ਜਿਹੜੇ jazzi b ਸੁਣਾ ਜੀ ਦੀ ਕਿਹੜੀ ਟੇਪ ਆ, ਕੰਪਨੀ ਆ ਸੌਰੀ,
ਉਹ ਕਰਦੇ speed record.
Speed record ਨੂੰ ਦੋ ਗਾਣੇ ਸੁਣਾਏ ਜਸਟ ਉਹਨਾਂ ਨੂੰ, ਤਾਂ ਉਹ ਕਹਿੰਦੇ ਮੁੰਡਾ ਸਾਨੂੰ ਦੇ ਦਿਓ, ਹੈ ਨਾ, ਵੀ ਬਹੁਤ ਸੋਹਣਾ ਗਾਉਂਦਾ ਮੁੰਡਾ।
ਅੱਛਾ ਜੀ। ਅੱਛਾ ਜੀ।
ਪਾਰੇ ਪੁਰੀ ਸਾਹਿਬ ਕਹਿੰਦੇ ਨਹੀਂ, ਅਸੀਂ ਆਪੇ ਹੀ ਪੈਸਾ ਲਾਇਆ ਜੀ, ਆਡੀਓ ਵੀਡੀਓ ਬਹੁਤ ਜ਼ਬਰਦਸਤ ਵੀਡੀਓ ਬਣਾਈਆਂ ਸੀ, ਤਾਂ ਉਹਨਾਂ ਨੇ ਰਿਲੀਜ਼ ਕਰੀ ਸੀ ਔਰ ਬੜਾ ਬਹੁਤ ਵਧੀਆ ਹੁੰਗਾਰਾ ਮਿਲਿਆ ਭਾਈ, ਬਹੁਤ ਸੋਹਣਾ ਸੀ।
ਓਕੇ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੁਝ ਨਹੀਂ, ਸੌਰੀ, ਉਹ ਬਾਅਦ 'ਚ ਮੈਂ ਕੱਟ ਲੂੰਗਾ। ਤੁਹਾਡਾ ਇੱਕ ਲੇਟੈਸਟ ਜਿਹੜਾ ਨਵਾਂ ਗੀਤ ਆਇਆ ਹੈਗਾ, ਇੱਕ ਤੁਹਾਡਾ ਫਕੀਰੀ ਤੇ ਇੱਕ ਤੁਹਾਡਾ ਮਾਂ, ਉਹਨਾਂ ਦੋਨਾਂ ਦੇ ਵਿੱਚੋਂ ਸਾਨੂੰ ਸਾਡੇ ਦਰਸ਼ਕ ਵੀਰਾਂ ਨੂੰ ਕੁਝ ਲਾਈਨਾਂ ਜ਼ਰੂਰ।
ਮਾਂ ਜੀ ਜੀ ਜੀ। ਮਾਂ ਭਾਜੀ ਮੈਨੂੰ ਗਾਣਾ ਬਹੁਤ ਪਸੰਦ ਹੈ, ਕਿਉਂਕਿ ਮਾਂ ਦੀ ਗੱਲ ਹੈ ਉਹਦੇ ਵਿੱਚ ਸਾਰੀ, ਹੈ ਨਾ।
ਜੀ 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 ਜੀ।
ਇਹ ਮੇਜਰ ਖੁਜਾਲੇ ਵਾਲੇ ਦਾ ਲਿਖਿਆ ਆ, ਇੱਥੋਂ ਲੋਕਲ ਸਾਡੇ ਭਾਜੀ ਬਹੁਤ ਸੋਹਣਾ ਲਿਖਦੇ ਆ।
ਓਕੇ। ਓਕੇ।
ਨਹੀਂ ਲੱਭਦਾ ਬਚਪਨ ਫੇਰ ਜਵਾਨੀ ਲੱਭੇ ਨਾ, ਨਹੀਂ ਲੱਭਦਾ ਬਚਪਨ ਫੇਰ ਜਵਾਨੀ ਲੱਭੇ ਨਾ, ਮਾਂ ਵਰਗਾ ਕੋਈ ਦੁਨੀਆ ਦੇ ਵਿੱਚ ਦਾਨੀ ਲੱਭੇ ਨਾ।
ਕਿਆ ਬਾਤ, ਕਿਆ ਬਾਤ,
ਉਹ ਮਿੱਠੀਆਂ ਮਿੱਠੀਆਂ ਮੁੜ ਕੇ, ਮਿੱਠੀਆਂ ਮਿੱਠੀਆਂ ਮੁੜ ਕੇ ਫੇਰ ਦੁਆਵਾਂ ਲੱਭਦੀਆਂ ਨਹੀਂ, ਜੇ ਤੁਰ ਜਾਣ ਜਹਾਨੋਂ ਮੁੜ ਕੇ ਮਾਵਾਂ ਲੱਭਦੀਆਂ ਨਹੀਂ, ਜੇ ਤੁਰ ਜਾਣ ਜਹਾਨੋਂ ਮੁੜ ਕੇ ਮਾਵਾਂ ਲੱਭਦੀਆਂ ਨਹੀਂ, ਉਹ ਲੋਕੋ ਮਾਵਾਂ ਲੱਭਦੀਆਂ ਨਹੀਂ।
ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਖੂਬ, ਬਹੁਤ ਖੂਬ।
ਜੀ।
ਇਹ ਆਪਣੇ ਮੇਜਰ ਖੁਜਾਲੇ ਵਾਲੇ ਭਾਜੀ ਨੇ ਲਿਖਿਆ ਸੀ।
ਇਹ ਮੇਜਰ ਖੁਜਾਲੇ ਵਾਲੇ ਦਾ ਲਿਖਿਆ ਜੀ, ਬਹੁਤ ਸੋਹਣਾ।
ਇਹ ਆਪਾਂ ਕਦੋਂ ਰਿਕਾਰਡ ਹੋਇਆ ਸੀਗਾ?
ਇਹ ਭਾਜੀ ਇਹ ਮੇਰੀ ਭੇਟਾਂ ਦੀ ਕੈਸਟ ਆਈ ਸੀਗੀ ਮਲੰਗ ਸ਼ੇਰਾਂ ਵਾਲੀ ਦਾ, ਉਹਦੇ ਵਿੱਚ ਇਹ ਮਾਂ ਦਾ ਸੀਗੀ ਭੇਟ ਇਹ, ਤੇ ਬਹੁਤ ਲੋਕਾਂ ਨੇ ਪਸੰਦ ਕੀਤੀ, ਬਹੁਤ ਲੋਕਾਂ ਨੇ ਸੁਣਿਆ।
ਓਕੇ। ਬਹੁਤ ਪਿਆਰ ਦਿੱਤਾ ਲੋਕਾਂ ਨੇ।
ਹਾਂਜੀ।
ਅੱਛਾ, ਇੱਕ ਤੁਹਾਡਾ ਹੁਣ ਲੇਟੈਸਟ ਆਇਆ ਸੀ ਫਕੀਰੀ Song, ਉਹਦੇ ਬਾਰੇ ਵੀ ਸਾਡੇ ਦਰਸ਼ਕ ਵੀਰਾਂ ਨੂੰ ਸਾਂਝ ਪਾਓ ਵੀ ਉਹ ਕਿਹਨਾਂ ਨੇ ਲਿਖਿਆ ਹੈਗਾ ਔਰ ਕਿਹੜੀ ਕੰਪਨੀ ਦੇ ਥਰੂ ਆਇਆ ਹੈਗਾ ਔਰ ਉਹ ਕਦੋਂ ਆਇਆ ਹੈਗਾ?
ਵਾਹ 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 ਵਾਹ। ਭਾਜੀ ਇਹ ਜਿਹੜਾ ਤੁਸੀਂ ਫਕੀਰੀ ਦੀ ਗੱਲ ਕਰ ਰਹੇ ਹੋ, ਫਕੀਰ Song ਆਇਆ, ਇਹ ਉਸਤਾਦ ਸੁਖਜੀਤ ਝਾਂਸਾ ਵਾਲਿਆਂ ਦਾ ਲਿਖਿਆ ਹੋਇਆ ਹੈ।
ਜੀ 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 ਜੀ।
ਠੀਕ ਹੈ ਜੀ। ਇਹ ਤਾਲ ਸ਼੍ਰੀ ਰਿਕਾਰਡ ਕੰਪਨੀ ਜਲੰਧਰ ਤੋਂ ਉਹਨਾਂ ਰਿਲੀਜ਼ ਕੀਤਾ।
ਓਕੇ।
ਇਹਦੇ ਵਿੱਚ ਮਿਊਜ਼ਿਕ ਕੀਤਾ ਆ ਆਰਬੀ ਸਾਡੇ ਬਬਲੂ ਭਾਜੀ ਆ ਪਠਾਨਕੋਟ ਤੋਂ, ਸੀਆਰਐਮ ਸਟੂਡੀਓ ਵਾਲੇ, ਉਹਨਾਂ ਨੇ ਬਾ ਕਮਾਲ ਮਿਊਜ਼ਿਕ ਕੀਤਾ ਭਾਜੀ।
ਓਕੇ। ਓਕੇ ਜੀ।
ਵੀਡੀਓ ਉਹਨਾਂ ਦੀ ਕੀਤੀ, ਮੰਨ ਲਓ ਜਿੱਦਾਂ ਲਾਗੂ ਭਾਜੀ ਹੈਗੇ ਆ ਸਾਡੇ, ਜਲੰਧਰ ਤੋਂ, ਉਹਨਾਂ ਨੇ ਵੀਡੀਓ ਡਾਇਰੈਕਸ਼ਨ ਕੀਤੀ, ਡਾਇਰੈਕਟਰ ਹੈਗੇ ਵੀਡੀਓ ਡਾਇਰੈਕਟਰ, ਤੇ ਬਹੁਤ ਸੋਹਣਾ ਇਹ ਹੋਇਆ ਭਾਜੀ।
ਜੀ। ਜੀ ਜੀ
ਜੇ ਕਹੋ ਤਾਂ ਇਹਦਾ ਮੈਂ ਤੁਹਾਨੂੰ, ਮੇਰਾ ਮਨ ਕਰਦਾ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਹਾਂਜੀ ਹਾਂਜੀ।
ਮੈਂ ਉਹੀ ਕਹਿਣ ਲੱਗਾ ਸੀ ਕਿ ਜਿਹੜਾ ਤੁਹਾਡਾ ਫਕੀਰੀ song ਹੈ, ਇਹਦੇ ਵੀ ਦੋ ਲਾਈਨਾਂ ਜ਼ਰੂਰ ਸਾਡੇ ਦਰਸ਼ਕ ਵੀਰਾਂ ਸਾਂਝੇ ਕੀਤੀਆਂ ਜਾਣ।
ਖੋਟੀਓਂ ਇਹ ਖਰੀ ਤਕਦੀਰ ਕਰ ਦਿੰਦੇ ਨੇ, ਖੋਟੀਓਂ ਇਹ ਖਰੀ ਤਕਦੀਰ ਕਰ ਦਿੰਦੇ ਨੇ, ਉਹ ਕਿਸੇ ਤੋਂ ਨਾ ਹੋਵੇ, ਉਹ ਕਿਸੇ ਤੋਂ ਨਾ ਹੋਵੇ ਜੋ ਫਕੀਰ ਕਰ ਦਿੰਦੇ ਨੇ, ਉਹ ਕਿਸੇ ਤੋਂ ਨਾ ਹੋਵੇ ਜੋ ਫਕੀਰ ਕਰ ਦਿੰਦੇ ਨੇ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਖੂਬ, ਬਹੁਤ ਖੂਬ।
ਧੰਨਵਾਦ ਜੀ।
ਅੱਛਾ, ਇਹ ਵਾਲਾ ਆਪਣਾ ਜਿਹੜਾ ਗੀਤ ਹੈ, ਮੈਂ ਤੁਹਾਡੀ ਇਹਦੀ ਵੀਡੀਓ ਵੀ ਦੇਖੀ ਸੀ, ਇਹ ਕਿੱਥੇ ਫਿਲਮਾਇਆ ਗਿਆ ਸੀ?
ਇਹ ਵੀਡੀਓ ਭਾਜੀ ਫਿਲਮਾਇਆ ਗਿਆ ਆਪਣਾ ਹਿਮਾਚਲ ਵਿੱਚ ਨਾ, ਦੌਲਤਪੁਰ ਚੌਂਕ ਦੇ ਨਾਲ ਬਾਬਾ ਹਰੀ ਸ਼ਾਹ ਦਾ ਦਰਬਾਰ ਹੈ, ਪੀਰਾਂ ਦਾ ਦਰਬਾਰ ਹੈ।
ਓਕੇ। ਓਕੇ।
ਉਸ ਦਰਬਾਰ ਤੇ ਸਾਰਾ ਫਿਲਮਾਇਆ ਗਿਆ ਔਰ ਬਹੁਤ ਬਹੁਤ ਸੋਹਣਾ ਵੀਡੀਓ ਪ੍ਰੋਡਕਸ਼ਨ, ਬਹੁਤ ਸੋਹਣੀ ਵੀਡੀਓ ਹੋਈ, ਬਹੁਤ ਸੋਹਣੀ ਹੈ।
ਬਹੁਤ ਸੋਹਣੀ ਵੀਡੀਓ ਹੋਈ, ਮੈਂ ਦੇਖੀ ਹੈ।
ਹਾਂਜੀ ਹਾਂਜੀ, ਸਾਰਾ ਹੀ ਬਹੁਤ ਪਿਆਰਾ ਬਣਿਆ ਜੀ।
ਤੇ ਚਲੋ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੋਈ ਸੁਝਾਅ ਦੇਣਾ ਚਾਹੁੰਦੇ, ਤਾਂ ਜੋ ਜਿਹੜੀ ਇਸ ਵੀਡੀਓ ਨੂੰ ਦੇਖ ਕੇ ਜਿਹੜੇ ਨਵੇਂ ਸਿੰਗਰ ਉੱਠਣਾ ਚਾਹੁੰਦੇ ਆ, ਤੁਹਾਡੇ ਵਾਂਗੂ ਇਸ ਵੀਡੀਓ ਤੋਂ ਕੁਝ ਨਾ ਕੁਝ ਸਿੱਖ ਕੇ ਆਪਣੇ ਆਪ ਨੂੰ ਹੋਰ ਨਿਖਾਰ ਕੇ ਤੁਹਾਡੇ ਵਾਂਗੂ ਪੰਜਾਬ ਦੇ ਵਿੱਚ ਨਾਂ ਬਣਾਉਣਾ ਚਾਹਣ।
<laughs> ਮੇਰੇ ਵਾਂਗੂ ਫਾਇਦਾ ਭਾਜੀ ਮੈਨੂੰ ਕਿੰਨਾ ਕਿਤੇ ਆਉਂਦਾ, ਪਰ ਮੈਂ ਤਾਂ ਨਵੇਂ ਸਿੰਗਰਾਂ ਨੂੰ ਜਿੰਨੇ ਵੀ ਗਾਉਂਦੇ ਆ ਨਾ ਮੁੰਡੇ, ਮੈਂ ਤਾਂ ਇੱਕ ਬੇਨਤੀ ਜ਼ਰੂਰ ਕਰੂੰਗਾ ਵੀ ਭਾਈ ਜ਼ਰੂਰ ਸਿੱਖ ਲਓ, ਹੈ ਨਾ।
ਜੀ। ਜੀ।
ਹਰ ਪਿੰਡ ਵਿੱਚ, ਹਰ ਸ਼ਹਿਰ 'ਚ ਕੋਈ ਨਾ ਕੋਈ ਵਧੀਆ ਬੰਦਾ ਹੁੰਦਾ ਹੀ ਹੈ ਜਿਹੜਾ ਸੋਹਣਾ ਗਾਉਂਦਾ, ਉਹਦੇ ਤੋਂ 4 ਦਿਨ ਲਾ ਲਓ ਤੇ ਫਿਰ ਹੀ ਮਾਰਕੀਟ ਵਿੱਚ ਕੋਈ ਗਾਣਾ ਜਾਂ ਭੇਟ ਕੁਝ ਵੀ ਦੇਣੀ ਆ, ਵਧੀਆ ਢੰਗ ਨਾਲ ਸਿੱਖ ਕੇ ਆਓ ਤੇ ਲੋਕ ਤੁਹਾਡੀਆਂ ਸਿਫਤਾਂ ਕਰਨਗੇ, ਹੈ ਨਾ।
ਜੀ ਜੀ। ਜੀ। ਜੀ।
ਨਹੀਂ ਤਾਂ ਲੋਕ ਟਿੱਚਰਾਂ ਕਰਦੇ ਆ ਬਹੁਤ, ਟਿੱਚਰਾਂ ਨਾ ਕਰਾਓ ਤੇ ਜ਼ਿਆਦਾ ਆਨੰਦ ਆਊਗਾ ਜੀ।
ਜੀ। ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਗੈਰੀ ਸਾਹਿਬ, ਸਾਨੂੰ ਸਮਾਂ ਦੇਣ ਲਈ।
ਜੀ, Thank you, ਤੁਹਾਡਾ ਧੰਨਵਾਦ ਆ ਭਾਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ,
ਇਹ ਸਨ ਸਾਡੇ ਨਾਲ ਗੁਰਮੀਤ ਗੈਰੀ ਜੀ, ਪੰਜਾਬੀ ਸੂਫੀ ਸਿੰਗਰ ਟਾਂਡੇ ਤੋਂ। ਆਸ ਕਰਦੇ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਵੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ ਔਰ ਨੀਚੇ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਬਸ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰਕੇ ਜਰੂਰ ਦੱਸਣਾ ਜੀ। Thank you, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
thank you.